ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਿਆ ਜੀ ਆਪਣਾ ਬੰਦਾ ਧੁੰਦ 'ਚ ਹੀ, ਧੁੰਦ 'ਚ ਹੀ ਇਹਨੇ ਕੰਮ ਆਉਣਾ ਸ਼ੁਰੂ ਕਰਾ ਲਿਆ, ਠੰਡ ਬਹੁਤ ਏ। ਤੇ ਕੱਲ੍ਹ ਆਪਾਂ ਗਾਈਡ ਡਰਮ ਕੱਢ ਲਿਆ ਸੀ ਮਸ਼ੀਨ ਦਾ, ਕੱਲ੍ਹ ਆਪਾਂ ਗਾਈਡ ਡਰਮ ਕੱਢ ਲਿਆ ਸੀ, ਸਾਰੀ ਮਸ਼ੀਨ ਖੋਲ੍ਹ ਲਈ ਸੀ ਆਪਾਂ ਨੇ। ਬੜਾ ਔਖਾ ਆਪਾਂ ਬੜਾ ਹੀ ਔਖਾ ਹੀ ਪੁੱਟਿਆ ਗਿਆ ਗਾਈਡ ਡਰਮ, ਹਨਾ। ਤੇਰਾਂ ਮਾਡਲ ਮਸ਼ੀਨ ਹੈ ਤੇ ਪਹਿਲੀ ਵਾਰੀ ਕੱਢਿਆ ਆਪਾਂ ਨੇ ਗਾਈਡ ਡਰਮ ਬਾਹਰ। ਇੱਕ ਵਾਰੀ ਪੱਤੀਆਂ ਪੁੱਤੀਆਂ ਲਾਈਆਂ, ਹੁਣ ਅੰਦਰ ਹੀ ਲੱਗ ਗਈਆਂ ਤੇ ਹੁਣ ਪਹਿਲੀ ਵਾਰੀ ਕੱਢਿਆ, ਬੜਾ ਔਖਾ ਨਿਕਲਿਆ ਸੀ। ਤੇ ਗੁਟਕਿਆਂ ਦਾ ਇਹ ਫਾਇਦਾ, ਜਿਹੜੇ ਆ ਗੁਟਕੇ ਲੱਗੇ ਨੇ ਨਾ ਨਾਬਾਂ ਦੀ ਜਗ੍ਹਾ ਤੇ ਇਹਦੇ, ਇਹਨਾਂ ਦਾ ਬੜਾ ਨਜ਼ਾਰਾ, ਖੋਲ੍ਹ ਕੇ ਨਾ ਫਸਦਾ ਨਹੀਂ ਸ਼ਾਫਟ ਦੇ ਵਿੱਚ। ਤੇ ਮਸ਼ੀਨ ਵੀ ਧਵਾ ਲਿਆਂਦੀ ਸੀ ਆਪਾਂ ਨੇ ਕੱਲ੍ਹ ਖੋਲ੍ਹ ਖੂਲ ਕੇ। ਤੇ ਹੁਣ ਆਪਾਂ ਚੱਲੇ ਹਾਂ ਲੁਧਿਆਣੇ ਸਮਾਨ ਲੈਣ ਗਾਈਡ ਡਰਮ ਦਾ, ਤੇ ਫਿਰ ਆਪਾਂ ਗਾਈਡ ਡਰਮ ਬਣਾਵਾਂਗੇ ਤੇ ਫਿਰ ਤੁਸੀਂ ਵੇਖਿਓ ਕਿਵੇਂ ਦਾ ਬਣਾਉਂਦੇ ਆਪਾਂ। ਆਮ ਤੇ ਪੰਜ ਪਹਿਲੂ ਵਾਲੇ, ਆਪਾਂ ਛੇ ਵਾਲਾ ਬਣਾਉਣਾ, ਛੇ ਵਾਲਾ ਮਿਲਦਾ ਨਹੀਂ ਹੈਗਾ ਮਾਰਕੀਟ 'ਚੋਂ, ਤੇ ਆਪਾਂ ਨਵੇਂ ਡਿਜ਼ਾਈਨ ਦਾ ਬਣਾਵਾਂਗੇ ਤੇ ਫਿਰ ਵਿਖਾਉਂਦੇ ਆ ਤੁਹਾਨੂੰ। ਪਾਉ ਫਿਰ ਤੂੰ ਕਰ ਲਈ ਕੰਮ ਕੁਮ ਜਿਹੜੇ ਹੈਂ।
ਮਾਰਦਾ ਗਰੀਸ ਗਰੂਸ।
ਹਾਂ, ਜੇ ਵਿਹਲਾ ਹੋ ਗਿਆ ਕਟਰ ਨੂੰ ਮਾਰ ਲਈ ਗਰੀਸ। ਆਹ ਆਪਣੀ ਹੈ ਜੀ ਹੀਰਾ, ਆਪਾਂ ਧੋ ਲਈ ਸੀ ਕੱਲ੍ਹ ਮਸ਼ੀਨ ਤੇ ਸਾਫ਼ ਨਿਕਲ ਆਈ ਆ। ਬਸ ਹੁਣ ਵੇਖਦੇ ਆਂ ਗਾਂਹ ਧੁੱਪਾਂ ਜਿਹੀਆਂ ਪੈਣ ਲੱਗੀਆਂ, ਫਿਰ ਰੰਗ ਕਰਾਂਗੇ ਮਸ਼ੀਨ ਨੂੰ। ਆਹ ਰੀਨਲ ਰੰਗ ਸੀ ਵਿੱਚ, ਆ ਫੇਟ ਹੋ ਗਿਆ। ਆ ਰਹਿ ਗਿਆ ਆਪਣਾ ਧੋਣ ਵਾਲਾ, ਸ਼ੀਲਡ ਰਹਿ ਗਈ ਧੋਣ ਵਾਲੀ। ਚੈਨਾਂ ਚੂਨਾਂ ਨਵੀਆਂ ਹੀ ਸੀ, ਸਪਰੋਕਟ ਨਵੇਂ ਸੀਗੇ। ਪਾਉ ਉਹਨੂੰ ਲਾ ਲੈ ਮੁੰਨੇ ਨੂੰ ਨਾਲ,
ਨਾ ਮਾੜੇ ਵਿਹਲਾ ਹੋ ਜਾਏ ਪੱਠੇ ਪੁੱਠੇ।
ਆਹੋ ਉਹਨੂੰ ਲਾ ਲਈ। ਤੇ ਰੋਟੀ ਖਾ ਕੇ ਹੀ ਹੱਥ ਕਾਲੇ ਕਰੀ ਹੁਣ। ਤੇ ਚਲੋ ਠੀਕ ਆ ਜੀ, ਮਿਲਦੇ ਆਪਾਂ ਲੁਧਿਆਣੇ ਚੱਲ ਕੇ। ਰਾਹ ਚੋਂ ਲੈਂਦੇ ਆਪਾਂ ਰਾਜੂ ਨੂੰ ਨਾਲ, ਉਹਨੇ ਵੀ ਲਿਆਉਣਾ ਸਮਾਨ। ਪਿਸਟਨ ਇੰਜਨ ਖੋਲ੍ਹਿਆ ਸੀਗਾ ਰਾਜੂ ਦਾ, ਕਈ ਦਿਨ ਹੋ ਗਏ। ਬਾਅਦ ਚ ਫਿਰ ਆ ਗਿਆ ਸ਼ਹੀਦੀ ਜੋੜ ਮੇਲੇ ਆ ਗਏ, ਫਿਰ ਉੱਧਰ ਬਿਜੀ ਹੋ ਗਏ। ਸਾਡੇ ਮਾਛੀਵਾੜੇ ਸਾਹਿਬ ਵੀ ਲੱਗਦੀ ਹੈ ਸਭਾ, ਤੇ ਉੱਧਰ ਬਿਜੀ ਹੋ ਗਏ, ਉਹਦਾ ਇੰਜਨ ਵੀ ਖੁੱਲ੍ਹਿਆ ਪਿਆ। ਹੁਣ ਅੱਜ ਨਾਲੇ ਸਮਾਨ ਲੈ ਆਉਂਦੇ ਹਾਂ, ਨਾਲੇ ਰਾਜੂ ਦੇ ਇੰਜਨ ਦੇ ਪਿਸਟਨ ਪੈਣ ਵਾਲੇ ਸੀ, ਪਿਸਟਨ ਲੈ ਕੇ ਆਉਂਦੇ ਹਾਂ। ਚਲੋ ਮਿਲਦੇ ਹਾਂ ਆਜੋ।
ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਸੀਂ ਕਹਾ ਚਲਿਏ।
ਹੋਰ ਚਲੋ।
ਕੋਈ ਟਾਈਮ ਦਾ ਪਤਾ ਹੈ ਕਿ ਨਹੀਂ?
ਹਾਂ, ਪੂਰਾ ਪਤਾ।
ਕੋਈ ਪਤਾ ਨਹੀਂ।
ਹੂੰ।
ਕਿੰਨਾ ਲੇਟ ਆ?
ਦਸ ਮਿੰਟ।
ਨਾ, ਜ਼ਿਆਦਾ।
ਹੂੰ।
ਬੰਦਾ ਆਪਾਂ ਬਿਠਾ ਲਿਆ।
ਚੱਲ ਪਏ।
ਚੱਲ ਚੱਲ ਪਏ।
ਚੱਲ ਪਏ, ਧੁੰਦਾਂ ਜੀਆਂ ਚੋਂ ਕੱਟ ਕੇ ਫੇਰ ਨਿਕਲ ਪਏ।
ਹਾਂ, ਧੁੰਦਾ ਜੀ। ਚੱਲ ਕੋਈ ਨਹੀਂ, ਕੰਮ ਹੀ ਪੂਜਾ ਹੈ। ਹੀਟਲਾ।
ਨਾ ਨਾ, ਤੂੰ ਉੱਥੇ ਉਹ- ਉਹਦੇ ਤੇ ਕਰਤਾ।
ਹਾਂ, ਸ਼ੀਸ਼ੇ ਤੇ ਹੋ ਗਿਆ ਹੁਣ।
ਹਾਂ, ਬਸ ਏਸੀ ਲਾਏਗਾ ਮਾੜਾ ਜਦੇ ਸਾਫ਼ ਕਰ ਦੂ, ਨਹੀਂ ਤਾਂ ਇੱਦਾਂ ਹੌਲੀ ਹੌਲੀ ਹੋ ਜੂ।
ਹੂੰ ਹੈ ਤਾਂ ਆਪਣਾ ਗੇਟ ਪੁਰਾਤਨ ਆ ਇਹ, ਪਰ ਥੋੜਾ ਜਿਹਾ ਨਾ ਹੁਣ ਟ੍ਰੈਫਿਕ ਨੂੰ ਅੜਿੱਕਾ ਲੱਗਦਾ ਹੈਨਾ।
ਖੁੱਲਾ ਕਰਾ ਦਿੰਦੇ ਆ।
ਖੁੱਲਾ ਉਦੋਂ ਲੱਗੇ ਸੀ ਕਰਨ, ਫਿਰ ਕਮੇਟੀ ਨੇ ਕਰਨ ਨਹੀਂ ਦਿੱਤਾ।
ਨਹੀਂ, ਇਦਾਂ ਹੀ ਜਿੱਦਾਂ ਆਹ ਕੰਧ ਬਣਾਈ ਹੈ ਨਾ, ਦਸ ਦਸ ਇੰਚ ਤਾਂ ਇਹ ਨਿਕਲ ਜਾਣੀ ਆ,
ਹਾਂ ਹਾਂ
ਪਲੱਸ ਉਹ ਕਾਰਨਰ ਤੱਕ ਲੈ ਜਾਣੇ ਨੂੰ, ਤਿੰਨ ਤਿੰਨ ਫੁੱਟ ਖੁੱਲ ਜਾਣਾ।
ਹਾਂ ਹਾਂ, ਖੁੱਲ ਤਾਂ ਜਾਊਗਾ।
ਹਾਂ,
ਫੁੱਟ ਉਧਰੋਂ, ਫੁੱਟ ਉਧਰੋਂ, ਤਿੰਨ ਤਿੰਨ। ਹਾਂ,
ਤਿੰਨ ਤਿੰਨ ਛੇ ਫੁੱਟ ਖੁੱਲ ਜਾਣੀ ਜਗ੍ਹਾ।
ਹੂੰ ਚਲੋ ਕੋਈ ਨਹੀਂ, ਉਹ ਫਿਰ ਗਲਾਈ ਉਹਦੀ ਢਹਿ ਜਾਣੀ ਨਾ ਪਿੱਲਰ ਦੀ।
ਉੱਥੋਂ ਐਂ ਕੱਟ ਕੇ ਸਿੱਧਾ, ਉਹ ਫਿਰ ਵੀ ਉਹੀ ਦੇਖੋ ਹੀ ਰਹਿਣੀ ਆ। ਕਹਿਣ ਦਾ ਮਤਲਬ ਇਹ ਆ,
ਚਲੋ ਕਰਨ ਗਈ ਕੁਛ।
ਇਹਨਾਂ ਨੇ ਕਰਨਾ
ਉਹ ਸਪੀਡ ਬ੍ਰੇਕਰ।
ਪੇਵਰ ਪੇਵਰ ਇੱਟਾਂ ਜੀਆਂ।
ਬੱਲੇ ਬੱਲੇ, ਧੁੰਦ ਦੇਖੋ। ਵੈਸੇ ਮੋਬਾਈਲ 'ਚ ਘੱਟ ਨਹੀਂ ਲੱਗਦੀ ਧੁੰਦ ਹਨਾ?
ਹਾਂ, ਮੋਬਾਈਲ 'ਚ ਕੱਟ ਕੱਟ ਲਾ,
ਹਨੇਰਾ ਵੀ ਘੱਟ ਲੱਗਦਾ ਹੁੰਦਾ। ਆ ਨਹਿਰ ਕਰਕੇ ਧੁੰਦ ਜ਼ਿਆਦੀ ਆ ਗਈ। ਆਪਣੇ ਉਧਰ ਦਾ ਜੇ ਦਿਨ ਜਿਹਾ ਚੜਿਆ ਸੀ ਹਨਾ।
ਭਜਾ ਲਈਏ ਗੱਡੀ ਕੇ।
ਆਹੋ, ਨਵੇਂ ਸਾਲ ਵਾਲੇ ਦਿਨ ਤੂੰ ਭੇਜੀ ਸੀ ਵੀਡੀਓ ਕੈਨੇਡਾ ਵਾਲੀ, ਅਮਰੀਕਾ ਵਾਲੀ, ਪਤਾ ਨਹੀਂ।
ਹੂੰ, ਆਹੋ,
ਦਰਾਏ ਪੈ ਗਿਆ ਜੀ ਸਾਨੂੰ ਪੰਗਾ।
ਰਾਹ ਪੈ ਕੇ ਕਰਾਏ।
ਹੋਰ ਰਾਹ ਕਿਰਾਏ ਪਾਤਾ ਤੇ ਫਾਟਕ ਦਾ ਕੋਈ ਕੰਮ ਕਰਦੇ ਸੀ। ਹਾਂ, ਪਾਤਾ ਸਾਨੂੰ ਡੰਡੇ ਮੀਂਡੇ। ਇੱਥੋਂ ਲੰਘਾਉਣਾ ਹੀ ਇਹਨਾਂ ਨੇ ਥੱਲਿਓਂ ਆਪਾਂ ਨੂੰ। ਇਹ
ਹੂੰ, ਅੰਡਰਪਾਸ।
ਆਉਂਦੀ ਵਾਰੀ ਨਹੀਂ ਆਉਣਾ ਆਪਾਂ ਨੇ ਇੱਧਰ ਨੂੰ। ਉਹ ਆ।
ਚੱਲ ਚੱਲ ਸਿੱਧੇ ਉਹ ਉਹ ਥੱਲੇ ਆਏ।
ਹਾਂ ਹਾਂ ਹਾਂ
ਮੈਂ ਤਾਂ ਇਹਦੀ ਲੱਗਿਆ ਸੀ ਗੱਲ ਕਰਨ
ਹਾਂ, ਲੈ ਗਈ ਸੀ ਹੋਰ ਪਾਸੇ।
ਮੈਂ ਦੱਸ ਦਾਂਗਾ।
ਗੁਫਾ ਹੀ ਬਣਾਈ ਆ ਤਾਂ ਨੀਲਮ ਤੇ
ਮੀਂਹ ਮੀਂਹ ਪੈ ਤਾਂ ਊਂ ਭਰ ਜਾਂਦੀਆਂ ਨੇ ਇਹ ਪਾਈਪ ਛੱਡ ਦਿੰਦੇ ਆ।
ਕਾਰਾਗਰੀ ਦੇਖ ਤੂੰ ਇਹਨਾਂ ਦੀ, ਉੱਤੇ ਟ੍ਰੇਨ ਟਰੂਨ ਚੱਲਦੀਆਂ ਚੱਲਦੀਆਂ ਤੇ ਥੱਲੇ ਬਣਾ ਜਾਂਦੇ ਆ ਹਨਾ।
ਹੂੰ।
ਹੁਣ ਦਿੱਲੀ ਜਿਹੜੀਆਂ ਮੈਟਰੋ ਆ ਥੱਲੇ ਅੰਡਰਗਰਾਉਂਡ, ਉਹ ਸੌ ਸੌ ਫੁੱਟ ਤੇ ਲੈ ਕੇ ਗਏ ਆ ਉਹ।
ਓਏ ਹੁਣ ਤਾਂ ਮਸ਼ੀਨਾਂ ਮਸ਼ੀਨਰੀ ਬਹੁਤ ਆ।
ਆ ਦੋਰਾਹਾ ਆ ਕਿੱਧਰ ਨੂੰ ਆਪਾਂ
ਇੱਧਰ ਨੂੰ ਮੁੜਨਾ ਹੀ ਆਪਾਂ। ਚੱਲ ਚੱਲ ਹੁਣ ਜਾਣ ਦੇ, ਤੋ ਘੁਮਾ ਲੈਂਦੇ।
ਫੇਰ ਆ ਜਾਂਗੇ ਉੱਥੋਂ ਜੇ ਨਾ ਲੋਟ ਲੱਗਿਆ ਕੰਮ। ਦੋਰਾਹਾ ਸ਼ਹਿਰ ਲੈ ਜਾਣਾ ਉਹਨੇ, ਆ ਸ਼ਾਇਦ ਮੇਨ ਸੜਕ ਤੇ ਚੜਾ ਦੇਵੇ।
ਕਿਹਨੇ? ਨਹੀਂ ਇਹਨੇ ਨਹੀਂ।
ਆ ਵੜੇ ਜੀ ਆਪਾਂ ਲੁਧਿਆਣੇ, ਲੋਹੇ ਦਾ ਭੰਡਾਰ। ਆ ਦੇਖੀ ਐ ਆ ਪਿੱਤਲ ਕੱਢ ਲੈਣਾ, ਤਾਂਬਾ। ਅੱਛਾ ਜੀ, ਆ ਆ ਗਿਆ ਪੈਪਾਂ ਵਾਲਾ ਜੁਗਾੜ। ਆਪਾਂ ਨੇ ਕਰਿਆ ਆਹ ਪੈਪ ਪਸੰਦ, ਇਹ ਪਾਈਪ ਕਰਿਆ ਆਪਾਂ ਨੇ ਪਸੰਦ। ਤੇ ਹੁਣ ਆਪਾਂ ਲੱਗਿਆ ਵਢਾਣ ਗੈਸ ਨਾਲ। ਜੋ ਮਰਜ਼ੀ ਲੈ ਲਓ ਇੱਥੋਂ। ਕਾਕੇ ਸਿੱਧਾ ਕੱਟੀ ਚੰਗਾ, ਅੰਦਰ ਰੱਖੀ।
ਅੰਦਰੋਂ ਟੁੱਟੇ ਫਰਕ ਪੈਣਾ।
ਹੂੰ
ਉਹ ਇੰਨੇ ਕੁ ਨਾਲ ਕਾਹਦਾ ਫਰਕ ਪੈਂਦਾ?
ਨੋ ਕੋਈ ਵੀ ਨਹੀਂ। ਸਾਢੇ ਇਕਵੰਜਾ ਨਾ ਇਕਵੰਜਾ ਕੱਟਦਾ ਪੂਰਾ। ਥਿਕਨੈਸ ਤਾਂ ਠੀਕ ਹੈ ਇਹਦੀ, ਮੇਰੇ ਹਿਸਾਬ ਨਾਲ ਤਾਂ ਠੀਕ ਆ ਹਨਾ।
ਪੂਰਾ ਪੂਰਾ ਹੈ, ਔਗਰ ਲਾਇਆ ਹੋਇਆ ਇਹਦਾ ਮੈਨੂੰ ਹਰੀ ਮਸ਼ੀਨ ਦਾ ਇਹਦਾ।
ਮੈਂ ਕਹਿੰਦਾ ਜ਼ਿਆਦਾ ਹੈਵੀ ਆ ਉਹ ਆਪਣੇ ਵਾਲਾ।
ਫਿਰ ਉਹਦੇ ਨਾਲ ਇਹੀ ਆ।
ਅੱਛਾ,
ਬਾਕੀ ਦੇਖ ਲਾਂਗੇ, ਉੱਥੇ ਘਰੇ ਪਿਆ ਹੋਇਆ ਸੀ ਆਪ।
ਮੈਨੂੰ ਲੱਗਦਾ ਮੋਟਾ ਰਾਜੂ ਉਹ।
ਓਡੇ ਓਡੇ ਦੋ ਟੋਟੇ ਪੈ ਜਾਣੇ।
ਅੱਛਾ
ਉਹ ਵੀ ਘਟਦੇ ਆ, ਹੋਰ ਤਾਂ ਨਹੀਂ ਸਾਲੇ ਉਹ ਜੋੜ ਕੇ ਆ ਜਾਣਾ।
ਆ ਚੱਕ
ਆ ਪਿਆ
ਇੱਥੋਂ ਲੈ ਲਈਆਂ ਜੀ ਆਪਾਂ ਪਲੇਟਾਂ, ਕੱਟੀਆਂ ਕਟਾਈਆਂ। ਜਿੰਨਾ ਮਰਜ਼ੀ ਲੈ ਲਓ ਮਾਲ, ਜਿਹੜਾ ਮਰਜ਼ੀ ਸਾਈਜ਼। ਆਪਾਂ ਦੋ ਦੋ ਲੈ ਲਈਆਂ ਆਹ ਵਾਲੀਆਂ। ਇਹ ਹੋ ਗਿਆ ਆਪਣਾ ਚੌਦਾਂ ਕਿਲੋ ਮਾਲ, ਚੌਦਾਂ ਕਿਲੋ ਹੋ ਗਈਆਂ ਇਹ।
ਪੰਜ ਕਿਲੋ ਛੇ ਸੌ ਗ੍ਰਾਮ।
ਕਿੱਦਾਂ?
ਪੰਜ ਕਿਲੋ ਛੇ ਸੌ ਗ੍ਰਾਮ ਹੋ ਜਾਂਦਾ ਜੀ। ਪੰਜ ਤਿੰਨ ਤੇ ਨੌ, ਪੰਜ ਛੇ ਸੌ।
ਇੱਕ ਇਹ ਕਿੰਨਾ ਹੋਇਆ?
ਦੋ ਦੋ ਅੱਠ ਸੌ।
ਕੱਟ ਰਹੀ ਹੈ ਜੀ ਮਸ਼ੀਨ ਲੱਠੇ।